ਵਰਲਡ ਟੂਰਿਜ਼ਮ ਡੇ ਜਿਹੜਾ ਅੱਜ ਸੀਨੀਅਰ ਸੈਕੰਡਰੀ ਸਕੂਲ ਗਰਲਜ਼ Moga 'ਚ ਮਨਾਇਆ ਜਾ ਰਿਹਾ ਹੈ, ਇਹਦਾ ਮੇਨ ਮਕਸਦ ਇਹ ਹੈ ਕਿ ਆਪਣੇ ਜਿਹੜੇ ਬੱਚੇ ਨੇ ਜਾਂ ਇਸ ਤੋਂ ਇਲਾਵਾ ਵੀ ਜੋ ਬੰਦੇ ਹੈਗੇ ਆ ਜਿਹੜੇ ਟੂਰਿਜ਼ਮ ਬਾਰੇ ਜਿਹੜਾ ਹੈਗਾ ਉਹ ਜਾਣਦੇ ਨਹੀਂ ਹੈ, ਜਾਂ ਉਹਨਾਂ ਨੂੰ ਲੱਗਦਾ ਕਿ ਟੂਰਿਜ਼ਮ ਸਿਰਫ ਇੱਕੋ ਹੀ ਚੀਜ਼ ਹੈ ਕਿ ਕੋਈ ਕਿਤੇ ਕੁਝ ਬਣਿਆ ਹੋਵੇ ਜਾਂ ਕੋਈ ਵਧੀਆ ਹਿਸਟੋਰੀਕਲ ਪਲੇਸ ਹੋਵੇ, ਉਹਨੂੰ ਵਿਜ਼ਿਟ ਕਰਕੇ ਬੰਦਾ ਜਾਵੇ ਤਾਂ ਉਹ ਟੂਰਿਜ਼ਮ ਹੈ। ਪਰ ਟੂਰਿਜ਼ਮ ਤਰ੍ਹਾਂ ਤਰ੍ਹਾਂ ਦਾ ਹੋ ਸਕਦਾ ਹੈ। ਜਿੱਦਾਂ ਇਹਨਾਂ ਬੱਚਿਆਂ ਦੇ ਅੱਜ ਮੁਕਾਬਲੇ ਕਰਾਏ ਗਏ ਨੇ, ਤਾਂ ਇਹ ਇੱਕ ਰਿਸਪੌਂਸਿਬਲ ਟੂਰਿਜ਼ਮ ਥੀਮ ਜਿਹੜੀ ਹੈਗੀ ਆਪਾਂ ਨੂੰ ਮਿਲੀ ਸੀ, ਜਿਹਦੇ ਅੰਡਰ ਇਹ ਕਰਾਏ ਗਏ ਨੇ। ਰਿਸਪੌਂਸਿਬਲ ਟੂਰਿਜ਼ਮ ਦਾ ਮਤਲਬ ਇਹ ਹੈ ਕਿ ਜੇ ਅਸੀਂ ਕਿਸੇ ਟੂਰਿਸਟ ਥਾਂ ਤੇ ਵਿਜ਼ਿਟ ਕਰਨ ਜਾਂਦੇ ਹਾਂ ਤਾਂ ਉੱਥੇ ਇਹ ਸਾਡੀ ਰਿਸਪੌਂਸਿਬਿਲਟੀ ਬਣਦੀ ਹੈ ਕਿ ਅਸੀਂ ਕਿਸੇ ਹੋਰ ਦੀ ਥਾਂ ਤੇ ਗਏ ਹਾਂ ਤੇ ਅਸੀਂ ਉਹਨੂੰ ਜਿਹੜਾ ਹੈਗਾ ਚੰਗਾ ਸਾਫ਼ ਸੁਥਰਾ ਰੱਖੀਏ। ਇਸ ਤੋਂ ਇਲਾਵਾ ਜਿੱਦਾਂ ਅੱਜ ਅਸੀਂ ਜੋ ਪਾਰਕਸ ਵਗੈਰਾ ਵਿਜ਼ਿਟ ਕੀਤੇ ਸੀ ਸਵੇਰੇ, ਤੁਹਾਨੂੰ ਪਤਾ ਲੱਗਿਆ ਹੋਣਾ, ਉਹਦੇ ਵਿੱਚ ਵੀ ਇਹੀ ਹੈ ਕਿ ਲੋਕਾਂ ਨੇ ਜਿਹੜਾ ਕੂੜਾ ਹੈਗਾ ਹੈ, ਕਿਉਂਕਿ ਜਿਹੜਾ ਕੂੜਾ ਹੈ ਉਹਦੀ ਓਰੀਜਨ ਅਸੀਂ ਹੋਈ ਹਾਂ। ਅਸੀਂ ਜਾ ਕੇ ਕਿਸੇ ਹੋਰ ਦੀ ਜਗ੍ਹਾ ਤੇ, ਅਸੀਂ ਟੂਰਿਸਟ ਪਲੇਸ ਤੇ ਜਾਂਦੇ ਹਾਂ, ਅਸੀਂ ਕਸ਼ਮੀਰ ਜਾਂਦੇ ਹਾਂ, ਅਸੀਂ ਰਾਜਸਥਾਨ ਜਾਂਦੇ ਹਾਂ, ਉੱਥੇ ਜਾ ਕੇ ਅਸੀਂ ਜੋ ਖਾਣਾ ਪੀਣਾ ਕਰਦੇ ਹਾਂ ਉਹ ਉੱਥੇ ਹੀ ਸੁੱਟ ਆਉਂਦੇ ਹਾਂ। ਉਹ ਰਿਸਪੌਂਸਿਬਲ ਟੂਰਿਜ਼ਮ 'ਚ ਨਹੀਂ ਆਉਂਦਾ ਹੈਗਾ। ਇਹ ਚੀਜ਼ ਜਿਹੜੀ ਬੱਚਿਆਂ ਨੂੰ ਸਿਖਾਉਣ ਵਾਸਤੇ, ਰਿਸਪੌਂਸਿਬਲ ਟੂਰਿਜ਼ਮ ਸਿਖਾਉਣ ਵਾਸਤੇ ਇਹ ਚੀਜ਼ ਜਿਹੜੀ ਹੈਗੀ ਹੈ ਉਹ ਆਰਗੇਨਾਈਜ਼ ਕੀਤੀ ਗਈ ਹੈ। ਇਸ ਤੋਂ ਇਲਾਵਾ ਡਿਫਰੈਂਟ ਥੀਮਸ, ਜਿੱਦਾਂ ਇਹ ਨਹੀਂ ਹੁੰਦਾ ਕਿ ਕਿਤੇ ਮੋਗੇ 'ਚ ਜੇ ਕੋਈ ਜਗ੍ਹਾ ਹਿਸਟੋਰੀਕਲ ਨਹੀਂ ਹੈਗੀ ਤਾਂ ਇੱਥੇ ਟੂਰਿਜ਼ਮ ਨਹੀਂ ਹੋ ਸਕਦਾ। ਮੈਡੀਕਲ ਟੂਰਿਜ਼ਮ ਦਾ ਆਪਣਾ ਮਹੱਤਵ ਹੈ, ਜਿਹੜੇ ਬੱਚਿਆਂ ਨੇ ਅੱਜ ਲੋਕ ਨਾਚ ਪੇਸ਼ ਕੀਤੇ ਆ ਉਹਨਾਂ ਦਾ ਆਪਣਾ ਮਹੱਤਵ ਹੈ। ਤੇ ਇਸ ਤਰ੍ਹਾਂ ਦਾ ਮਤਲਬ ਡਿਫਰੈਂਟ ਡਿਫਰੈਂਟ ਜਿਹੜੇ ਟਾਈਪ ਦੇ ਟੂਰਿਜ਼ਮ ਹੈ ਉਹ ਆਪਾਂ ਐਕਸਪਲੋਰ ਕਰਨ ਲਈ ਇਹ ਵਰਲਡ ਟੂਰਿਜ਼ਮ ਡੇ ਜਿਹੜਾ ਹੈਗਾ ਅੱਜ ਇੱਥੇ ਮਨਾ ਰਹੇ ਹਾਂ। ਤੇ ਅੱਜ ਇੱਥੇ ਦੇ ਬੱਚਿਆਂ ਨੇ ਕਾਫੀ ਪਾਰਟਿਸਪੇਸ਼ਨ ਕੀਤੀ ਹੈ, 71 ਦੇ ਨੇੜੇ ਬੱਚੇ ਜਿਹੜੇ ਹੈਗੇ ਉਹਨਾਂ ਨੇ ਛੋਟੇ ਨੋਟਿਸ ਤੇ ਪਾਰਟਿਸਪੇਟ ਕੀਤਾ ਸਾਡੇ ਨਾਲ। ਜਿਹੜੇ ਟੀਚਰਸ ਨੇ, ਡੀਈਓ ਮੈਡਮ ਨੇ, ਡਿਪਟੀ ਡੀਈਓ ਸਾਹਿਬ ਨੇ, ਉਹਨਾਂ ਨੇ ਕਾਫੀ ਜਿਹੜਾ ਹੈਗਾ ਮੇਰਾ ਸਹਿਯੋਗ ਕੀਤਾ ਹੈਗਾ। ਤੇ ਮੈਂ ਸਾਰਿਆਂ ਨੂੰ ਜਿਹੜਾ ਹੈਗਾ ਇੱਕ ਤਾਂ ਇਸ ਦਿਨ ਦੀ ਵਧਾਈ ਦਊਂਗੀ ਤੇ ਅੱਗੇ ਜਿਹੜਾ ਹੈਗਾ ਉਹ ਸੋਚੂੰਗੀ ਕਿ ਮਤਲਬ ਕਾਮਨਾ ਕਰੂੰਗੀ ਕਿ ਪੰਜਾਬ ਜਿਹੜਾ ਹੈਗਾ ਉਹ ਐਜ਼ ਟੂਰਿਜ਼ਮ ਹੱਬ ਅੱਗੇ ਜਿਹੜਾ ਹੈਗਾ ਉਹ ਵਧੇ।
ਪ੍ਰਸ਼ਾਸਨ ਵੱਲੋਂ ਲਗਾਤਾਰ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਹੈਗੇ, ਆਉਣ ਵਾਲੇ ਸਮੇਂ 'ਤੇ ਕਿਸ ਤਰ੍ਹਾਂ ਦਾ ਪ੍ਰੋਜੈਕਟ ਲੈ ਕੇ ਆ ਰਹੇ ਜੀ?
ਆਉਣ ਵਾਲੇ ਸਮੇਂ 'ਚ ਜੀ ਜਿਸ ਜਿਸ ਤਰ੍ਹਾਂ ਨਾਲ ਕੁਝ ਪ੍ਰੋਜੈਕਟਸ ਜਿਹੜੇ ਹੈਗੇ ਉਹ ਸਾਡੇ ਆਪਣੇ ਹੁੰਦੇ ਨੇ, ਜਿੱਦਾਂ ਕਲੀਨਲੀਨੈਸ ਡਰਾਈਵਸ ਹੋ ਗਈਆਂ ਜਾਂ ਲੋਕਾਂ ਨੂੰ ਜਿਹੜਾ ਹੈਗਾ ਸਿਟੀਜ਼ਨ ਪਾਰਟਿਸਿਪੇਸ਼ਨ ਜਿਹੜੀ ਅੱਜ ਕੱਲ੍ਹ Moga ਦੀ ਡਿਵੈਲਪਮੈਂਟ 'ਚ ਵੀ ਹੈ ਜਾਂ ਫਿਰ ਨਾਰਮਲ ਜਿਹੜੀਆਂ ਚੀਜ਼ਾਂ ਹੁੰਦੀਆਂ ਉਹਦੇ 'ਚ ਵੀ ਹੈ, ਉਹ ਆਉਣ ਵਾਲੇ ਟਾਈਮ 'ਚ ਅਸੀਂ ਕਾਫੀ ਪਲਾਨ ਕਰਾਂਗੇ। ਹੁਣ ਥੋੜ੍ਹਾ ਪੰਚਾਇਤ ਇਲੈਕਸ਼ਨ ਕਰਕੇ ਸਾਨੂੰ ਥੋੜ੍ਹਾ ਟਾਈਮ ਘੱਟ ਮਿਲੇਗਾ, ਬਟ ਉਹ ਕੁਝ ਦਿਨਾਂ ਦੀ ਗੱਲ ਹੈ ਤੇ ਉਸ ਤੋਂ ਬਾਅਦ ਅਸੀਂ ਜਦੋਂ ਫ੍ਰੀ ਹੋ ਜਾਵਾਂਗੇ ਤਾਂ ਇਸ ਤਰ੍ਹਾਂ ਦੇ ਪ੍ਰੋਜੈਕਟਸ ਜਿੱਥੇ ਬੱਚਿਆਂ ਦੀ ਜਾਂ ਕਮਿਊਨਿਟੀ ਦੀ ਪਾਰਟਿਸਪੇਸ਼ਨ ਹੋਊਗੀ ਉਹ ਹੋਰ ਤਰ੍ਹਾਂ ਹੋਰ ਵੀ ਲੈ ਕੇ ਆਵਾਂਗੇ। ਤੇ ਕਾਮਨਾ ਇਹੀ ਕਰਦੇ ਹਾਂ ਕਿ ਜਦੋਂ ਤੱਕ ਅਸੀਂ ਹੈਗੇ ਹਾਂ ਇੱਥੇ ਉਦੋਂ ਤੱਕ Moga ਜਿਹੜਾ ਹੈਗਾ ਉਹ 100% ਨਾ ਸਹੀ, ਜਿੰਨਾ ਪਰਸੈਂਟ ਵੀ ਠੀਕ ਹੋ ਸਕਦਾ, ਜਿੰਨਾ ਪਰਸੈਂਟ ਵੀ ਰਿਲੀਫ ਮਿਲ ਸਕਦਾ ਉਹ ਮਿਲੇਗੀ।
ਬੱਚਿਆਂ ਨੇ ਕਾਫੀ ਉਤਸ਼ਾਹ ਨਾਲ ਭਾਗ ਲਿਆ ਗਾ। ਵਰਲਡ ਟੂਰਿਜ਼ਮ ਡੇ ਸ਼ਾਰਟ ਨੋਟਿਸ ਤੇ ਹੀ ਪਤਾ ਲੱਗਿਆ ਸੀਗਾ ਤੇ ਉਹਦੇ ਕਾਫੀ ਅੱਛੇ ਅਰੇਂਜਮੈਂਟ ਕਰਵਾਏ ਗਏ ਨੇ। ਬੱਚਿਆਂ ਨੂੰ ਅਸੀਂ ਸਫਾਈ ਬਾਬਤ ਅੱਗੇ ਵੀ ਇਹਨਾਂ ਨੂੰ ਕੌਂਸ਼ੀਅਸ ਕਰਦੇ ਹਾਂ। ਅਸੀਂ 2 ਸਤੰਬਰ ਤੋਂ ਲੈ ਕੇ 2 ਅਕਤੂਬਰ ਤੱਕ ਸਫਾਈ ਪੰਦਰਵਾੜਾ ਵੀ ਮਨਾ ਰਹੇ ਹਾਂ। 15 ਦਿਨ ਦਾ ਪਹਿਲਾਂ ਸੀ, 15 ਦਿਨ ਦਾ ਫਿਰ ਹੈ। ਉਹਦੇ ਵਿੱਚ ਵੀ ਇਹੀ ਸਭ ਕੁਝ ਸਿਖਾਇਆ ਜਾਂਦਾ ਕਿ ਬੱਚੇ ਆ ਜਿਹੜੇ ਉਹ ਸਫਾਈ ਵੱਲ ਵੱਧ ਤੋਂ ਵੱਧ ਧਿਆਨ ਦੇਣ, ਜਿੱਥੇ ਸਫਾਈ ਉੱਥੇ ਖੁਦਾਈ।
ਕੀ ਨਾਮ ਤੁਹਾਡੇ?
ਮੇਰਾ ਨਾਮ ਕੋਮਲਪ੍ਰੀਤ ਕੌਰ ਸਿੱਧੂ ਹੈ।
ਕਿਹੜੀ ਕਲਾਸ ਪੜ੍ਹਦੇ ਹੋ?
ਮੈਂ ਪਲੱਸ 2 ਨਾਨ ਮੈਡੀਕਲ ਦੀ ਵਿਦਿਆਰਥੀ।
ਤੁਹਾਡੇ ਸਕੂਲ ਦੇ ਵਿੱਚ ਇੱਕ ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ, ਕੀ ਕਹਿਣਾ ਚਾਹੋਗੇ?
ਇਹ ਵਰਲਡ ਟੂਰਿਜ਼ਮ ਡੇ ਸੀ, ਬਹੁਤ ਵਧੀਆ ਲੱਗਾ ਸਾਰਾ ਕੁਝ, ਕਿਉਂਕਿ ਇਹਦੇ ਵਿੱਚ ਤਿੰਨ ਕੰਪੀਟੀਸ਼ਨ ਸਾਡੇ ਸਕੂਲੇ ਹੋਏ। ਇੱਕ ਪਹਿਲਾ ਸੀਗਾ ਲੋਕ ਨਾਚ, ਦੂਸਰਾ ਲੇਖ ਰਚਨਾ ਤੇ ਤੀਸਰਾ ਸੀ ਪੇਂਟਿੰਗ ਕੰਪੀਟੀਸ਼ਨ।
ਸਾਰਾ ਫੰਕਸ਼ਨ ਬਹੁਤ ਵਧੀਆ ਸੀ। ਅਸੀਂ ਵੀ ਪਰਫਾਰਮ ਕੀਤਾ, ਜੋ ਕਿ ਤੁਹਾਨੂੰ ਸਾਡੀ ਡਰੈਸ ਦੇਖ ਕੇ ਪਤਾ ਲੱਗ ਹੀ ਰਿਹਾ। ਆਪਣੇ ਪੰਜਾਬ 'ਚ ਬਹੁਤ ਸਾਰੇ ਲੋਕ ਨਾਚ ਹੁੰਦੇ ਆ, ਬਹੁਤ ਸਾਰੇ, ਤੇ ਮੈਨੂੰ ਲੱਗਦਾ ਕਿ ਸਾਰੀਆਂ ਸਟੇਟ 'ਚੋਂ ਸਭ ਤੋਂ ਜ਼ਿਆਦਾ ਲੋਕ ਨਾਚ ਆਪਣੇ ਪੰਜਾਬ 'ਚ ਹੀ ਹੁੰਦੇ ਆ। ਮੈਨੂੰ ਆਪਣਾ ਪੰਜਾਬ ਬਹੁਤ ਵਧੀਆ ਲੱਗਦਾ ਹੈ ਤੇ ਮੈਂ ਆਪਣੇ ਪੰਜਾਬ ਤੇ ਆਪਣੀ ਡਰੈਸ ਦੇ ਅਕੋਰਡਿੰਗ ਇੱਕ ਲਾਈਨ ਬੋਲਣਾ ਚਾਹੂੰਗੀ। ਜਦ ਵੀ ਜੋਸ਼ ਜਵਾਨੀ ਨੇ ਛੱਲ ਮਾਰੀ, ਸਾਡਾ ਚਾਦਰੇ ਪਾਉਣ ਨੂੰ ਜੀ ਕਰਿਆ। ਅਸੀਂ ਕਿਵੇਂ ਆ ਪੰਜਾਬ ਤੇ ਰਾਜ ਕਰਦੇ, ਅੱਜ ਫੇਰ ਵਿਖਾਉਣ ਨੂੰ ਜੀ ਕਰਿਆ। Thank you.
ਤੁਸੀਂ ਜਿਵੇਂ ਇਸ ਤਰ੍ਹਾਂ ਕਰ ਰਹੇ ਹੋ ਵੀ ਬਹੁਤ ਵਧੀਆ ਤੁਸੀਂ ਪ੍ਰੋਗਰਾਮ ਹੋ ਲੱਗਿਆ ਹੈਗਾ, ਤੁਸੀਂ ਪਾਰਟੀਸਪੇਟ ਵੀ ਕੀਤਾ।
ਹਾਂਜੀ।
ਕੀ ਆਉਣ ਵਾਲੇ ਸਮੇਂ ਇਸ ਤਰ੍ਹਾਂ ਪ੍ਰੋਗਰਾਮ ਹੋਣੇ ਚਾਹੀਦੇ?
ਹਾਂਜੀ, ਜ਼ਰੂਰ ਹੋਣੇ ਚਾਹੀਦੇ।